ਵਿਆਜ ਤੋਂ ਬਾਹਰ ਜਾਂ 30 ਲੱਖ ਦਾ ਇੱਧਰ ਆ ਜਾਓ।
ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਸੁਖਜੀਤ ਸਿੰਘ BDPO Kahnuwan, Kahnuwan BDPO ਸਾਹਿਬ ਨੇ ਜਿਹੜਾ ਪੂਰੇ ਇਲਾਕੇ ਦੇ ਸਰਪੰਚਾਂ ਦੀ ਇੱਕ ਅਹਿਮ ਮੀਟਿੰਗ ਕੀਤੀ, ਜਿਸ ਦੇ ਵਿੱਚ ਪਰਾਲੀ ਦੇ ਪ੍ਰਬੰਧਾਂ ਨੂੰ ਲੈ ਕੇ ਵਿਚਾਰ ਵਟਾਂਦਰੇ ਹੋਏ ਨੇ, ਜਿਵੇਂ ਕਿ ਉਸ ਨੂੰ ਕਹਿੰਦੇ ਕਿ ਸਾਂਭ ਸੰਭਾਲ ਕਿਸ ਤਰੀਕੇ ਨਾਲ ਤੇ ਕਿਹਨਾਂ ਬੇਲਰਾਂ ਦੇ ਨਾਲ ਕਰਨੀ ਆ, ਜਿਹੜੀ ਅੱਗ ਨਾ ਲਾਈ ਜਾਵੇ, ਪ੍ਰਦੂਸ਼ਣ ਨਾ ਫੈਲੇ। ਔਰ ਸਰਪੰਚਾਂ ਨੇ ਵੀ ਆਪੋ ਵੱਖੋ ਵੱਖਰੇ ਜਿਹੜੇ ਆ ਸੁਝਾਅ ਦਿੱਤੇ ਆ। ਔਰ ਸਰਪੰਚਾਂ ਨੇ ਜਾਂ ਕਈਆਂ ਕਿਸਾਨ ਜਥੇਬੰਦੀਆਂ ਨੇ ਇਹ ਵੀ ਮੰਗ ਕੀਤੀ ਹੈ ਕਿ ਜਿਹੜਾ ਸੁਪਰੀਮ ਕੋਰਟ ਵੱਲੋਂ ਜਿਹੜਾ ਇੱਕ ਮਤਾ ਪਾਸ ਹੋਇਆ ਆ, 2500 ਰੁਪਈਆ ਯਾਨੀ ਕਿ 2500 ਰੁਪਈਆ ਸਰਕਾਰ ਦੇਵੇ, ਉਸ ਦੀ ਵੀ ਜਿਹੜੀ ਆ ਮੰਗ ਰੱਖੀ ਹੈ ਕਿਤੇ ਨਾ ਕਿਤੇ। ਔਰ ਜਿਹੜਾ ਬਹੁਤ ਵੱਡੀਆਂ ਵਿਚਾਰ ਵਟਾਂਦਰਾ ਜਿਹੜੀਆਂ ਹੋਈਆਂ, ਉਹ ਕਰਦੇ ਹਾਂ ਗੱਲਬਾਤ ਕਿਸਾਨਾਂ, ਸਰਪੰਚਾਂ ਅਤੇ BDO ਸਾਹਿਬ ਨਾਲ। ਜੀ ਹਾਂਜੀ BDO ਸਾਹਿਬ, ਅੱਜ ਇਲਾਕੇ ਦੇ ਸਾਰੇ ਸਰਪੰਚ ਜਿਹੜੇ ਇੱਥੇ ਸੱਦੇ ਸੀਗੇ, ਇਹ ਮੀਟਿੰਗ ਦਾ ਮੇਨ ਏਜੰਡਾ ਕੀ ਸੀਗਾ ਜੀ?
ਅੱਜ ਦੀ ਮੀਟਿੰਗ ਸਾਡੇ ਸਾਰੇ ਬਲਾਕ ਕਾਹਨੂੰਵਾਨ ਦੇ ਸਰਪੰਚ ਸਾਹਿਬਾਨ ਨਾਲ ਕੀਤੀ ਗਈ ਆ, ਨਾਲ ਪੰਚਾਇਤ ਸੈਕਟਰੀ ਸਨ ਸਾਡੇ। ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਜੀ, ਜਿਹੜੇ ਆਪਣੇ ਮਾਨਯੋਗ ਸੁਪਰੀਮ ਕੋਰਟ ਜੀ ਦੇ ਹੁਕਮ ਨੇ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਹੁਕਮ ਨੇ, ਮਾਨਯੋਗ ਡੀਸੀ ਸਾਹਿਬ ਦੀ ਹਦਾਇਤਾਂ ਨੇ ਕਿ ਪਿੰਡਾਂ ਵਿੱਚ ਜਿਹੜੀ ਆ ਪਰਾਲੀ ਨੂੰ ਅੱਗ ਨਾ ਲਗਾਉਣ ਸੰਬੰਧੀ ਜਿਹੜਾ ਪੰਚਾਇਤਾਂ ਨੂੰ ਵੀ ਪ੍ਰੇਰਿਤ ਕੀਤਾ ਜਾਵੇ ਅਤੇ ਨਾਲ ਹੀ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਪਰਾਲੀ ਇਕੱਠੀ ਕਰਨ ਦਾ ਸਿਸਟਮ ਹੈ ਜਾਂ ਬੇਲਰਾਂ ਦੇ ਰਾਹੀਂ ਕਿਸਾਨਾਂ ਨੂੰ ਵੱਧ ਤੋਂ ਵੱਧ ਪਰਾਲੀ ਇਕੱਠੀ ਕਰਕੇ ਗੱਠਾਂ ਦੇ ਤੌਰ ਤੇ ਇਕੱਠੀ ਕਰਵਾਉਣ ਲਈ ਸਾਰੇ ਹੀ ਸਰਪੰਚ ਸਾਹਿਬਾਨਾਂ ਨੂੰ ਅੱਜ ਇਹ ਬੇਨਤੀ ਕੀਤੀ ਗਈ ਹੈ ਸੱਦ ਕੇ। ਅੱਜ ਇਸ ਰਿਗਾਰਡਿੰਗ ਆਪਾਂ ਮੀਟਿੰਗ ਕੀਤੀ ਹੈ।
ਜਿਹੜੀ ਬੇਲਰ ਮਸ਼ੀਨ ਹੈਗੀ ਹੈ ਤੇ 20 ਤੋਂ 22 ਲੱਖ ਰੁਪਏ ਦੀ ਤਕਰੀਬਨ ਮਸ਼ੀਨ ਹੈ, ਪਰ ਆਮ ਛੋਟੇ ਕਿਸਾਨਾਂ ਵਾਸਤੇ ਲੈਣੀ ਬੜੀ ਮੁਸ਼ਕਲ ਹੈ। ਕੀ ਲੱਗਦਾ ਕਿ ਸਰਕਾਰ ਨੂੰ ਇਹਦੇ ਉੱਤੇ ਕੋਈ 80% ਜਾਂ ਸਬਸਿਡੀ ਕੋਈ ਵੱਡੇ ਲੈਵਲ ਤੇ ਦੇਣੀ ਚਾਹੀਦੀ, ਜਿਹੜਾ ਆਮ ਕਿਸਾਨ ਵੀ ਲੈ ਸਕੇ?
ਬਿਲਕੁਲ ਜੀ, ਵੇਖੋ ਇਹ ਜਿਹੜਾ ਬੇਲਰ ਆ ਇਹ ਹੈ ਤੇ ਥੋੜਾ ਕਾਸਟਲੀ ਆ ਜੀ, ਕਿਉਂਕਿ ਇਹ ਸਾਰੀਆਂ ਮਸ਼ੀਨਾਂ ਜਿਹੜੀਆਂ ਇੰਪੋਰਟਡ ਨੇ ਜਾਂ ਮਹਿੰਗੀਆਂ ਮਸ਼ੀਨਾਂ ਨੇ, 65 ਹਾਰਸ ਪਾਵਰ ਤੋਂ ਉੱਪਰ ਦੇ ਟਰੈਕਟਰ ਹੀ ਇਹਨਾਂ ਨੂੰ ਖਿੱਚਦੇ ਆ। ਕਾਸਟਲੀ ਤੇ ਜ਼ਰੂਰ ਆ, ਪਰ ਸਰਕਾਰ ਵੱਲੋਂ 80% ਸਬਸਿਡੀ ਜਿਹੜੀ ਆ ਪ੍ਰੋਵਾਈਡ ਕੀਤੀ ਜਾਂਦੀ ਆ। ਜੋ ਐਗਰੀਕਲਚਰ ਡਿਪਾਰਟਮੈਂਟ ਦੀਆਂ ਇੰਸਟਰਕਸ਼ਨਾਂ, ਉਹਨਾਂ ਮੁਤਾਬਿਕ ਜਿਹੜੇ ਆ ਬੇਲਰ ਇਹ ਪਿੰਡਾਂ 'ਚ ਮੁਹੱਈਆ ਕਰਵਾਏ ਜਾ ਰਹੇ ਨੇ।
ਪਰ ਕਿਸਾਨ ਜਥੇਬੰਦੀਆਂ ਦਾ ਕਹਿਣਾ ਆ ਕਿ ਜਦੋਂ ਸਾਡਾ ਨੁਕਸਾਨ ਹੁੰਦਾ ਜਾਂ ਝੋਨੇ ਨੂੰ ਕੱਟ ਲੱਗਦਾ, ਉਦੋਂ ਤੇ ਸਰਕਾਰ ਨਹੀਂ ਆਉਂਦੀ, ਤੇ ਜਦੋਂ ਕਿਸੇ ਕੋਈ ਕਨਾਲ ਥਾਂ ਪਰਾਲੀ ਨੂੰ ਅੱਗ ਲਾ ਲੈਂਦਾ ਤੇ ਉਦੋਂ ਸਰਕਾਰ ਦਾ ਹਰ ਨੁਮਾਇੰਦਾ ਜਿਹੜਾ ਉੱਥੇ ਪਹੁੰਚ ਜਾਂਦਾ ਆ ਪਰਚੇ ਕਰਨ ਵਾਸਤੇ।
ਵੇਖੋ, ਜਿੱਦਾਂ ਹੁਣ ਰੀਸੈਂਟਲੀ ਆ ਜੀ ਆਪਾਂ ਫਲੱਡ ਆਇਆ ਜੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਸਰਕਾਰ ਵੱਲੋਂ, ਸਾਰਿਆਂ ਵੱਲੋਂ ਅਸੀਂ ਸਾਰੇ ਰਲ ਮਿਲ ਕੇ ਦਿਨ ਰਾਤ, ਮਤਲਬ ਆਪਾਂ ਵੀ ਇੱਥੇ ਬੰਨਾਂ ਦੇ ਉੱਤੇ ਹੀ ਰਹੇ ਆ।
ਮਤਲਬ ਜੋ ਵੱਧ ਤੋਂ ਵੱਧ ਐਫਰਟ ਆ, ਉਹ ਸਰਕਾਰ ਤੇ ਕਰਦੀ ਆ। ਸਰਕਾਰ ਲੋਕਾਂ ਦੇ ਨਾਲ ਹੀ ਚੱਲਦੀ ਆ। ਆਪਾਂ ਲੋਕ ਸਾਰੇ ਹੀ ਸਰਕਾਰ ਆ ਜੀ। ਇਸ ਚੀਜ਼ ਦੇ ਵਿੱਚ ਸਾਰਿਆਂ ਦੀ ਭਾਈਵਾਲੀ ਦੇ ਨਾਲ ਹੀ ਸਰਕਾਰ ਮਤਲਬ ਕੰਮ ਕਰਦੀ ਹੈ ਜੀ।
ਕਿੰਨਾ ਕੁ ਸਾਥ ਮਿਲ ਰਿਹਾ ਪਿੰਡ ਦੇ ਸਰਪੰਚਾਂ ਵੱਲੋਂ?
ਬਹੁਤ ਵਧੀਆ ਜੀ ਰਿਸਪੌਂਸ ਰਿਹਾ ਜੀ। ਜਿਵੇਂ ਤੁਸੀਂ ਦੇਖਿਆ ਹੀ ਹੋਣਾ ਆ ਕਿ ਜੋ ਆਪਾਂ ਐਕਸਪੈਕਟ ਕੀਤਾ ਸੀ, ਸਾਡੀ ਮੀਟਿੰਗ ਉਸ ਤੋਂ ਵਧੀਆ ਰਹੀ ਆ। ਸਾਰੇ ਹੀ ਸਾਡੇ ਹਾਲ ਦੀ ਗੈਦਰਿੰਗ ਵਧੀਆ ਸੀ। ਜੋ ਮਤਲਬ ਸਾਰੇ ਹੀ ਪੰਚਾਇਤਾਂ ਨੇ ਸਾਨੂੰ ਇੰਨਾ ਇਨਸ਼ੋਰ ਕੀਤਾ ਆ ਕਿ ਆਪਾਂ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਵਾਂਗੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਪ੍ਰੇਰਿਤ ਕਰਾਂਗੇ। ਸ਼ਾਰਟਲੀ ਆਪਾਂ ਪਿੰਡਾਂ ਵਿੱਚ ਵੀ ਮੈਂ ਜਾ ਰਿਹਾ ਜੀ ਆਪਣੇ ਸਟਾਫ ਨਾਲ, ਅਸੀਂ ਮਿਲ ਕੇ ਪਿੰਡਾਂ ਦੇ ਲੋਕਾਂ ਨੂੰ ਵੀ ਪਿੰਡ ਪੱਧਰ ਤੇ ਜਾ ਕੇ ਜਾਣੂ ਕਰਵਾਵਾਂਗੇ ਜੀ। ਸਾਡੇ ਹੁਕਮ ਆ, ਮਾਨਯੋਗ ਡੀਸੀ ਸਾਹਿਬ ਦੇ ਸਾਡੇ ਹੁਕਮ ਨੇ, ਉਹ ਪਿੰਡਾਂ 'ਚ ਆਪਾਂ ਲੋਕਾਂ ਨੂੰ ਦੱਸਾਂਗੇ ਕਿ ਆਪਣਾ ਪਿੰਡਾਂ ਦੇ ਵਿੱਚ ਪਰਾਲੀ ਨੂੰ ਇਕੱਠੀ ਕਰਨਾ ਹੈ, ਅੱਗ ਨਹੀਂ ਲਗਾਉਣੀ।
ਅੱਜ ਪੂਰੇ ਇਲਾਕੇ ਦੇ ਸਰਪੰਚਾਂ ਨੂੰ ਬਲਾਕ ਦੇ ਵਿੱਚ ਸੱਦਿਆ ਗਿਆ ਹੈ। ਇਸ ਮੀਟਿੰਗ ਦਾ ਏਜੰਡਾ ਕੀ ਸੀਗਾ ਤੇ ਕਿਸ ਪਰਪਸ ਵਾਸਤੇ ਜਿਹੜਾ ਸੱਦਿਆ ਗਿਆ?
ਸਭ ਤੋਂ ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਹਾਨੂੰ ਇਸ ਮਾਧਿਅਮ ਰਾਹੀਂ ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਲਾਕ ਵੱਲੋਂ ਮੈਸੇਜ ਕੱਲ੍ਹ ਲੱਗਾ ਸੀਗਾ ਵੀ ਸਾਰੇ ਹੀ ਸਰਪੰਚ ਇੱਥੇ ਆਉਣ। ਜਿਹੜੀ ਪਰਾਲੀ ਨੂੰ, ਜਿਹੜੀ ਹੁਣ ਆਉਣ ਵਾਲੀ ਫਸਲ ਵਢਾਉਂਦੀ ਹੈ ਝੋਨੇ ਦੀ, ਉਹ ਪਰਾਲੀ ਨੂੰ ਮੁੱਖ ਰੱਖ ਕੇ ਮੇਨ ਏਜੰਡਾ ਇਹ ਸੀਗਾ। ਬਾਕੀ ਮੈਂ ਚਲੋ ਉਹ ਵੀ ਟੌਪਿਕ ਤੇ ਜਾਵਾਂਗਾ। ਮੈਂ ਸਪੈਸ਼ਲੀ ਪਹਿਲੇ BDO ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਅੱਜ ਕੱਲ੍ਹ ਹੀ ਮੀਟਿੰਗ ਦਾ ਸਾਨੂੰ ਪਤਾ ਲੱਗਾ ਤੇ ਅੱਜ 84 ਜਿਹੜੇ ਸਰਪੰਚ ਮੈਂ ਆਪ ਗਿਣੇ ਤੇ ਜਿਹੜੇ ਕੋਈ ਨਹੀਂ ਮੇਰਾ ਵੀਰ ਹੈ, ਉਹਨੇ ਕੋਈ ਆਪਣਾ ਚਾਚਾ ਤਾਇਆ, ਭੈਣ ਭਰਾ, ਸੱਜਣ ਤਾਈ ਘੱਲਤੀ ਵੀ 100 ਚੋਂ 100% ਵੀ ਕਦੀ ਮੀਟਿੰਗ ਨਹੀਂ ਦੇਖੀ ਜਿਹੜੀ ਅੱਜ ਵੇਖੀ। ਇਹ ਦੇਖੋ ਜੀ, ਇਹ ਇੱਕ ਚੰਗੇ ਅਫਸਰ ਦੀ ਚੰਗੀ ਸੋਚ ਦੀ ਨਿਸ਼ਾਨੀ ਹੁੰਦੀ ਆ, ਜਿਨ੍ਹਾਂ ਨੇ ਹਰ ਇੱਕ ਪਾਰਟੀ ਨੂੰ ਜਾਂ ਕਿਸ ਤਰੀਕੇ ਦੇ ਨਾਲ ਆਪਣਾ ਜਿਹੜਾ ਬਲਾਕ ਦੇ ਵਿੱਚ ਉਹ ਚੱਲੇ ਆ ਜਾਂ ਕਿਸ ਤਰੀਕੇ ਨਾਲ ਵਰਕਰਾਂ ਨੂੰ ਹੈਂਡਲ ਕੀਤਾ। ਸੋ ਇਹਨਾਂ ਦੀ ਮੀਟਿੰਗ 'ਚ ਇਹ ਦੇਖ ਕੇ ਮਨ ਖੁਸ਼ ਹੋ ਗਿਆ। ਸੋ ਏਜੰਡਾ ਜਿਹੜਾ ਪਰਾਲੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ BDO ਸਾਹਿਬ ਨੇ ਸਾਨੂੰ ਸਾਰੀਆਂ ਹਦਾਇਤਾਂ ਸਰਕਾਰ ਦੀਆਂ ਦੱਸਤੀਆਂ ਤੇ ਅਸੀਂ ਉਹ ਸਾਰੀਆਂ ਹਦਾਇਤਾਂ ਸੁਣ ਲਈਆਂ ਤੇ ਆਪਣੇ ਖਾਨੇ 'ਚ ਪਾ ਲਈਆਂ। ਅਸੀਂ ਪਿੰਡਾਂ 'ਚ ਜਾ ਕੇ ਅਨਾਉਂਸਮੈਂਟ ਕਰਵਾ ਦਾਂਗੇ, ਪਿੰਡਾਂ ਵਾਲਿਆਂ ਨੂੰ ਮਨ੍ਹਾ ਕਰ ਦਾਂਗੇ, ਹਰ ਚੀਜ਼ ਇਹਨਾਂ ਦੀ ਪੂਰੀ ਆਪਾਂ ਉਹਦੇ ਉੱਤੇ ਉਤਰਾਂਗੇ। ਪਰ ਇੱਕ ਸਾਡੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇੱਕ ਸਾਡੀ ਵੀ ਬੇਨਤੀ ਆ, ਫੀਲਡ ਦੇ ਜਿਹੜੇ ਜ਼ਿਮੀਂਦਾਰ ਆ, ਇੱਕ ਸਾਡੀ ਬੇਨਤੀ ਹੈ BDO ਸਾਹਿਬ ਦੇ ਰਾਹੀਂ ਆਪਾਂ DC ਸਾਹਿਬ ਨੂੰ, DC ਸਾਹਿਬ ਦੇ ਰਾਹੀਂ ਉੱਪਰ ਤੱਕ ਬੇਨਤੀ ਕਰਦੇ ਵੀ ਜੇ ਸੁਪਰੀਮ ਕੋਰਟ ਦੇ ਆਰਡਰ ਇਹ ਸਾਨੂੰ ਤੁਸੀਂ ਵਾਰ-ਵਾਰ ਦੱਸਣ ਦੇ ਹੋ ਤੇ ਸੁਪਰੀਮ ਕੋਰਟ ਦੇ ਉਹ ਵੀ ਆਰਡਰ ਆ ਵੀ ਇੱਕ ਜ਼ਿਮੀਂਦਾਰ ਨੂੰ 2500 ਰੁਪਈਆ ਵੀ ਮਿਲਣਾ, ਉਹਦਾ ਕਦੀ ਨਾਂ ਨਿਸ਼ਾਨ ਨਹੀਂ ਲਿਆ ਕਿਸੇ ਨੇ। ਅੱਜ ਅਸੀਂ ਇਹੋ ਹੀ ਬੇਨਤੀ ਕਰਦੇ ਵੀ ਜੇ ਏਡੇ ਵਧੀਆ ਸਾਡੇ ਬਲਾਕ ਇੰਚਾਰਜ ਹੈ ਨਾ BDO ਸਾਹਿਬ, ਤੇ ਆਪਣੀ ਏਡੇ ਹੀ ਵਧੀਆ ਫਰੇਮ ਦੇ ਨਾਲ ਗੱਲ ਰੱਖਣ ਅਧਿਕਾਰੀਆਂ ਕੋਲੋਂ, ਇਹ ਸਾਡਾ ਪੁਆਇੰਟ ਰੱਖਣ। ਐ ਨਾ ਨਾ ਸੈਂਟਰ ਕਰੇ ਵੀ ਸਰਕਾਰਾਂ ਦੇਖ ਕੇ ਤੇ ਸਰਕਾਰਾਂ ਨੂੰ ਨਹੀਂ, ਉਹ ਪੰਜਾਬ ਨੂੰ ਹੀ ਮਸਲਣ 'ਚ ਲੱਗੀ ਆ। ਆਪਣੀਆਂ ਤੇ ਸਾਰੀਆਂ ਮਨਾਈ ਜਾਂਦੀ ਤੇ ਜਿਹੜੀ ਕੋਈ ਸੁਪਰੀਮ ਕੋਰਟ ਨੇ ਸਾਡੇ ਜ਼ਿਮੀਂਦਾਰਾਂ ਦੇ ਹੱਕ 'ਚ ਜੇ ਕੋਈ ਦਿੱਤਾ ਫਤਵਾ, ਉਹਨੂੰ ਮਾਸਾ ਵੀ ਨਹੀਂ ਗੌਰ ਕਰਨ ਦੇ। ਸੋ ਜ਼ਿਮੀਂਦਾਰਾਂ ਨੂੰ ਵੀ 2500 ਰੁਪਈਆ ਰਿਲੀਜ਼ ਹੋਣਾ ਚਾਹੀਦਾ। ਆਪਾਂ BDO ਸਾਹਿਬ ਨੂੰ ਬੇਨਤੀ ਕਰਦੇ ਵੀ ਇਹ ਸਾਡੀ ਬੇਨਤੀ ਤੁਸੀਂ ਉੱਪਰ ਅਧਿਕਾਰੀਆਂ ਦੀ ਨੌਲੇਜ 'ਚ ਪਾਉਣੀ। ਬਾਕੀ ਜਿੱਦਾਂ ਸਾਨੂੰ ਆਦੇਸ਼ ਮਿਲਿਆ, ਆਪਾਂ ਪੂਰਾ ਤਹਿ ਦਿਲ ਤੋਂ ਪੂਰੇ ਨਗਰ ਨੂੰ ਇਹਦੇ ਬਾਰੇ ਗਾਈਡ ਕਰਾਂਗੇ।
ਕਿਸਾਨ ਯੂਨੀਅਨ ਵੱਲੋਂ 100 ਰੁਪਏ ਦੀ ਬੋਨਸ ਦੀ ਮੰਗ ਕੀਤੀ ਗਈ ਹੈ।
ਦੇਖੋ ਜੀ, ਕਿਸਾਨ ਯੂਨੀਅਨ 100 ਰੁਪਏ ਦੀ ਮੰਗ ਕੀਤੀ ਗਈ ਤੇ ਬਹੁਤ ਵਧੀਆ ਮੰਗ ਆ। ਕਿਹੜੀ ਚੀਜ਼ ਦਾ ਘਾਟਾ ਸਰਕਾਰਾਂ ਕੋ, ਸੈਂਟਰ ਕੋ? ਹੁਣ ਸੈਂਟਰ ਜੇ ਪੰਜਾਬ, ਤੁਸੀਂ ਪਹਿਲੇ ਡਿਬੇਟਾਂ 'ਚ ਸੁਣਿਆ ਹੋਣਾ ਵੀ ਸੈਂਟਰ ਕੀ ਕਰਨ ਦੀ ਪੰਜਾਬ ਨਾਲ। ਹੁਣ ਕਿਸਾਨ ਯੂਨੀਅਨ ਨੇ ਮੰਗ ਥੋੜਾ ਗਲਤ ਕੀਤੀ, ਪਰ ਰਿਲੀਫ ਤੇ ਮਾਸਾ ਵੀ ਨਹੀਂ ਪੰਜਾਬ ਸਰਕਾਰਾਂ ਨੂੰ ਦੇਣ ਦੀ ਸੈਂਟਰ।
ਐਕਚੁਅਲੀ ਪੰਜਾਬ ਗਵਰਨਮੈਂਟ ਤੋਂ ਮੰਗ ਕੀਤੀ, ਉਹ ਸੈਂਟਰ ਤੋਂ ਨਹੀਂ ਮੰਗ ਕੀਤੀ। ਉਹਨਾਂ ਨੇ ਪੰਜਾਬ ਗਵਰਨਮੈਂਟ ਤੋਂ ਮੰਗ ਕੀਤੀ, ਪੰਜਾਬ ਦੇ ਜਿਹੜੇ ਮਾਲਕ ਨੇ।
ਦੇਖੋ, ਜੇ ਕੋਈ ਜ਼ਿਮੀਂਦਾਰ ਮੰਗ ਕਰਦਾ ਸਰਕਾਰਾਂ ਤੋਂ ਤੇ ਆਸ ਹੀ ਜ਼ਿਮੀਂਦਾਰ ਸਰਕਾਰਾਂ ਕੋਲ ਰੱਖਦਾ, ਤੇ ਮੰਗ ਕੀਤੀ ਹੈ ਤੇ ਸਰਕਾਰਾਂ ਨੂੰ ਚਾਹੀਦਾ ਇਸ ਚੀਜ਼ ਤੇ ਗੌਰ ਕਰਨ।
ਬਿਲਕੁਲ।
ਹਾਂਜੀ ਸਰਪੰਚ ਸਾਹਿਬ, ਕਿਸ ਮਸਲੇ 'ਚ ਅੱਜ ਜਿਹੜੀ ਆ BDO block ਦੇ ਵਿੱਚ ਜਿਹੜੀ ਮੀਟਿੰਗ ਅੱਜ ਹੋ ਰਹੀ ਸਰਪੰਚਾਂ ਦੀ?
ਇਹ ਪਰਾਲੀ ਦੇ ਵਿਸ਼ੇ ਦੇ ਵਾਸਤੇ ਅੱਜ ਮੀਟਿੰਗ ਹੋਈ ਹੈ। BDO ਸਾਹਿਬ ਦੀ ਅਗਵਾਈ ਹੇਠ ਸਾਰੇ ਇਲਾਕੇ ਦੇ ਸਰਪੰਚ ਆਏ ਆ, ਜੋ ਕਿ ਹੁਣ ਝੋਨੇ ਦਾ ਪਰਾਲੀ ਨੂੰ ਵੱਢਣਾ ਝੋਨਾ ਤੇ ਜਿਹੜੀ ਪਰਾਲੀ ਨੂੰ ਹੈ, ਇਹੋ ਹਦਾਇਤਾਂ ਮਿਲੀਆਂ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਏ। ਸਰਕਾਰ ਦਾ ਕਾਫੀ ਵੱਲ ਧਿਆਨ ਹੈ ਕਿ ਪ੍ਰਦੂਸ਼ਣ ਤੋਂ ਜਿਹੜਾ ਬਚਾਇਆ ਜਾਏ।
ਪਰ ਕੁਝ ਜਥੇਬੰਦੀਆਂ ਦਾ ਇਹ ਕਹਿਣਾ ਆ ਕਿ ਸਰਕਾਰ ਨੂੰ ਪਾਣੀ 'ਚ ਡੁੱਬੇ ਪਿੰਡ ਨਹੀਂ ਦਿਖੇ, 2% ਪਰਾਲੀ ਦਾ ਧੂੰਆਂ ਜਾਂਦਾ ਪੰਜਾਬ 'ਚੋਂ, ਸਿਰਫ ਧੂੰਆਂ ਪਰਾਲੀ ਦੀ ਅੱਗ ਦਾ ਹੀ ਕਿਉਂ ਲੱਭਦਾ, ਇੰਡਸਟਰੀ ਦੇ ਲੈਵਲ ਦਾ ਕਿਉਂ ਨਹੀਂ ਲੱਭਦਾ?
ਦੇਖੋ, ਇਹ ਤੇ ਬਹੁਤ ਵਾਰੀ ਗੱਲਾਂ ਹੋ ਚੁੱਕੀਆਂ ਕਿ ਸਰਕਾਰ ਇੱਕ ਕਿਸਾਨਾਂ ਨੂੰ ਹੀ ਦਬਾਉਣਾ ਚਾਹੁੰਦੀ ਹੈ। ਅਸੀਂ ਦੇਖਿਆ ਵਾ ਕਿ ਜਿਹੜਾ ਕਿਸਾਨਾਂ ਦੀ ਜਿਹੜੀ ਆ ਪਰਾਲੀ ਹੈ, ਗੱਠਾਂ ਬੰਨ੍ਹਣ ਵਾਲੀਆਂ, ਉਹ ਵੀ ਨਹੀਂ ਚੱਕਦੇ। ਪਰ ਕੀ ਕੀਤਾ ਜਾਏ, ਸਰਕਾਰ ਦੀਆਂ ਹਦਾਇਤਾਂ ਵੀ ਆ, ਉਹਨਾਂ ਨੇ ਵੀ ਆਪਣੀ ਇੱਕ ਡਿਊਟੀ ਕੀਤੀ ਹੈ ਕਿ ਬਾਕੀ ਡਿਊਟੀ ਹੈ, ਸਰਕਾਰ ਨੂੰ ਅੱਗ ਨਹੀਂ ਲਾਉਣੀ ਚਾਹੀਦੀ ਹੈ। ਸਰਕਾਰ ਦਾ ਬਹੁਤ ਵੱਡੀ ਜਵਾਬਦਾਰੀ ਹੈ, ਪਰ ਸਰਕਾਰ ਆਪਣੇ ਵਾਅਦਿਆਂ ਤੇ ਖਰੀ ਨਹੀਂ ਉਤਰਦੀ।
ਤੁਹਾਨੂੰ ਨਹੀਂ ਲੱਗਦਾ ਕਿ ਪਰਾਲੀ ਨੂੰ ਸਾਂਭਣ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਕੋਈ ਮਸ਼ੀਨਰੀ ਦੇ ਵਿੱਚ ਵੱਡੀ ਸਬਸਿਡੀ ਦੇਣੀ ਚਾਹੀਦੀ, ਜਿਹੜੀਆਂ ਵੱਡੀਆਂ ਮਸ਼ੀਨਾਂ ਆਣ ਕੇ ਜਿਹੜਾ ਪਰਾਲੀ ਦਾ ਕੰਮ ਕਰ ਸਕਣ?
ਬਿਲਕੁਲ, ਸਰਕਾਰ ਨੂੰ ਸਬਸਿਡੀਆਂ ਦੇਣੀਆਂ ਚਾਹੀਦੀਆਂ, ਮਸ਼ੀਨਾਂ ਹੋਰ ਦੇਣੀਆਂ ਚਾਹੀਦੀਆਂ ਨੇ, ਕੋਈ ਪਰਾਲੀ ਰੱਖਣ ਵਾਸਤੇ ਜਗ੍ਹਾ ਦੇਣੀ ਚਾਹੀਦੀ। ਹੁਣ BDO ਸਾਹਿਬ ਨੇ ਆਖਿਆ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹਨੂੰ ਤੁਸੀਂ ਪਰਾਲੀ ਇਕੱਠੀ ਕਰਨ ਵਾਸਤੇ ਰੱਖੋ।
ਡੈਂਪ ਕਰ ਸਕਦੇ।
ਡੈਂਪ ਕਰਨ ਵਾਸਤੇ।
ਠੀਕ ਹੈ।
ਪਰੰਤੂ ਡੈਂਪ ਵੀ ਤਾਂ ਹੀ ਹੋਣਾ, ਪਿੱਛੇ ਲੇਬਰ ਹੋਵੇ, ਕੋਈ ਮਸ਼ੀਨਰੀ ਹੋਵੇ ਜਾਂ ਇਕੱਠੀ ਕੀਤੀ ਜਾਏ। ਕਿਸਾਨ ਤੇ ਫਿਰ ਉਹੀ ਹੈ ਨਾ, ਆਪਣੀ ਪਰਾਲੀ ਇਕੱਠੀ ਕਰਕੇ ਡੈਂਪ ਕਰਦਾ ਰਹੋ।
ਪੈਲੀ ਜਿਹੜੀ ਜ਼ਮੀਨ ਹੁੰਦੀ, ਉਹ ਤਾਂ ਪਹਿਲਾਂ ਹੀ ਠੇਕੇ ਤੇ ਚੜ੍ਹੀ ਹੁੰਦੀ, ਡੈਂਪ ਠੇਕੇਦਾਰ ਥੋੜਾ ਕਰਨ ਦਊਗਾ।
ਹਾਂਜੀ ਹਾਂਜੀ, ਬਿਲਕੁਲ।
ਜਾਂ ਤਾਂ ਉਹ ਠੇਕੇ ਤੇ ਨਾ ਚਾੜ੍ਹੀ ਜਾਏ।
ਹਾਂਜੀ।
ਫਿਰ ਹੋ ਸਕਦਾ ਇਸ ਹਿਸਾਬ।
ਹਾਂ, ਨਾ ਚਾੜ੍ਹੀ ਜਾਏ, ਫਿਰ ਹੋ ਸਕਦਾ ਵੀ ਪੰਚਾਇਤੀ ਪੈਲੀ ਛੱਡੀ ਜਾਏ।
ਧੰਨਵਾਦ।